ਸੈਂਟਰ ਸਰਕਾਰ ਵੱਲੋਂ ਕਰੋੜਾਂ ਰੁਪਏ ਲਾ ਕੇ ਰੇਲਵੇ ਸਟੇਸ਼ਨਾਂ ਦੀ ਜਿਹੜੀ ਹੈ ਹਾਲਾਤਾਂ ਨੂੰ ਜਿਹੜਾ ਸੁਧਾਰਿਆ ਜਾ ਰਿਹਾ, ਲੇਕਿਨ ਪੁਰਾਣੀਆਂ ਬਿਲਡਿੰਗਾਂ ਤੁਹਾਨੂੰ ਦਿਖਾਉਂਦੇ ਆ ਰੇਲਵੇ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਨੇ। ਸੂਬੇ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਲੋਕ ਰੋਜ਼ਾਨਾ ਇਹਨਾਂ ਕਲੀਨਿਕਾਂ ਦਾ ਲਾਹਾ ਲੈ ਰਹੇ ਨੇ।
ਸਾਡੇ ਕੋਲ 70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਸਰਕਾਰ ਵੱਲੋਂ ਫ੍ਰੀ ਔਰ ਫ੍ਰੀ ਸਰਵਿਸ ਸਭ ਨੂੰ ਦੇ ਰਹੇ ਹਾਂ, ਔਰ ਲੋਕ ਕਾਫੀ ਸੈਟਿਸਫਾਈਡ ਨੇ ਕਿ ਸਾਨੂੰ ਫ੍ਰੀ ਸਰਵਿਸ ਡੋਰ ਸਟੈਪ 'ਤੇ ਮਿਲ ਰਹੀ ਹੈ, ਘਰ ਦੇ ਨੇੜੇ ਹੀ ਸਾਨੂੰ ਸੇਵਾਵਾਂ ਮਿਲ ਰਹੀਆਂ।
ਮੇਰਾ ਨਾਮ ਸ਼ੈਲੇਂਦਰ ਕੁਮਾਰ ਹੈ ਜੀ। ਇਹ ਪੰਜਾਬ ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ, ਬਹੁਤ ਵਧੀਆ ਕੰਮ ਕੀਤਾ ਹੈਗਾ। ਜਿਹੜੇ ਦੂਸਰੇ ਹਸਪੀਟਲ ਵਾਲੇ 'ਚ ਬਹੁਤ ਪੈਸੇ ਲੈਂਦੇ ਆ, ਠੀਕ ਹੈ ਜੀ। ਇੱਥੇ ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
ਉਹ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਉਹ ਖਸਤਾ ਹਾਲਤ 'ਚ ਹੀ ਦਿਖਾਈ ਦੇ ਰਹੀਆਂ, ਜਿੱਥੇ ਡੀਆਰਐਮ ਆਫਿਸ ਹੁੰਦਾ ਸੀ ਤੇ ਹੋਰ ਬਿਲਡਿੰਗਾਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ। ਉਹ ਜ਼ਾਹਿਰ ਕਰਦੀਆਂ ਵੀ ਜਿਹੜੇ ਕਰੋੜਾਂ ਰੁਪਏ ਦੀ ਲਾਗਤ ਨਾਲ ਪਹਿਲਾਂ ਬਿਲਡਿੰਗਾਂ ਬਣੀਆਂ ਸੀ, ਉਹਨਾਂ ਨੂੰ ਖਸਤਾ ਹਾਲਤ ਵਿੱਚ ਉਹ ਜਿਉਂ ਦਾ ਤਿਉਂ ਹੀ ਉਵੇਂ ਛੱਡ ਦਿੱਤਾ ਗਿਆ, ਜੋ ਸਵਾਲ ਖੜੇ ਜ਼ਰੂਰ ਕਰਦਾ ਵੀ ਇੰਨੇ ਪੈਸੇ ਲਗਾ ਕੇ ਇਹ ਬਿਲਡਿੰਗਾਂ ਨੂੰ ਇਸ ਤਰ੍ਹਾਂ ਕਿਉਂ ਛੱਡਿਆ ਗਿਆ, ਕਿਉਂ ਇਹਨਾਂ ਨੂੰ ਸਵਾਰਿਆ ਨਹੀਂ ਗਿਆ, ਕਿਉਂ ਇਹ ਬਿਲਡਿੰਗਾਂ ਦੀ ਜਿਹੜੀ ਜਗ੍ਹਾ ਹੈਗੀ ਆ ਕਿਸੇ ਕੰਮ ਤੇ ਜਿਹੜੀ ਲਾਈ ਗਈ ਆ। ਇੱਕ ਵੱਡਾ ਸਵਾਲ ਜਿਹੜਾ ਖੜਾ ਜ਼ਰੂਰ ਹੁੰਦਾ, ਕਿਉਂਕਿ ਨਵੇਂ ਤਾਂ ਬਿਲਡਿੰਗਾਂ ਬਣਾ ਕੇ ਨਵੇਂ ਆਫਿਸ ਦਾ ਅਧਿਕਾਰੀਆਂ ਨੂੰ ਜਿਹੜੇ ਸੌਂਪੇ ਜਾਂਦੇ ਨੇ, ਲੇਕਿਨ ਪੁਰਾਣੀਆਂ ਜਿਹੜੀਆਂ ਜਗ੍ਹਾ ਨੂੰ ਉਹ ਕਿਉਂ ਨਹੀਂ ਵਰਤੋਂ ਵਿੱਚ ਲਿਆਇਆ ਜਾਂਦਾ? ਕਿਉਂਕਿ ਇਹ ਵੀ ਜਿਹੜਾ ਪੈਸਾ ਆਮ ਲੋਕਾਂ ਦਾ ਪੈਸਾ, ਜਿਨ੍ਹਾਂ ਨੂੰ ਬਿਲਕੁਲ ਹੀ ਜਿਹੜਾ ਵੀ ਕਹਿ ਸਕਦੇ ਆ ਵੀ ਸਰਕਾਰਾਂ ਵੱਲੋਂ ਬਿਨਾਂ ਜਿਹੜੇ ਪਰਵਾਹ ਕੀਤੇ ਹੋਏ ਉਹ ਮੇਰੇ ਹਾਲਾਤਾਂ ਵਿੱਚ ਛੱਡਿਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਵਾਜ਼ੇ ਨੇ, ਉੱਤੇ ਦੀਵਾਰਾਂ ਵੇਖੋ ਟੁੱਟੀਆਂ ਫੁੱਟੀਆਂ ਪਈਆਂ ਨੇ, ਇੱਥੇ ਨਾ ਕੋਈ ਆਉਂਦਾ ਨਾ ਕੋਈ ਜਾਂਦਾ। ਵੀ ਕਹਿ ਸਕਦੇ ਆ ਵੀ ਕਰੋੜਾਂ ਰੁਪਏ ਦੀਆਂ ਬਿਲਡਿੰਗਾਂ ਉਹ ਜਿਹੜੀਆਂ ਬਿਲਕੁਲ ਹੀ ਇਹੋ ਜਿਹੇ ਹਾਲਾਤਾਂ ਵਿੱਚ ਪਈਆਂ, ਜਿੱਥੇ ਨਿਕਲਣਾ ਤਾਂ ਬਹੁਤ ਮੁਸ਼ਕਲ ਜਿਹੜਾ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਪੁਰਾਣਾ ਡੀਆਰਐਮ ਆਫਿਸ ਹੈ, ਜਿਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਜਿੱਥੇ ਕੁਝ ਸਮਾਂ ਪਹਿਲਾਂ ਅਫਸਰ ਬਹਿੰਦੇ ਸੀ, ਲੇਕਿਨ ਹੁਣ ਉਹ ਬਿਲਡਿੰਗਾਂ ਨੂੰ ਮੇਨਟੇਨ ਕਰਨ ਦੀ ਬਜਾਏ ਬਿਲਕੁਲ ਹੀ ਖੰਡਰ ਅਵਸਥਾ ਵਿੱਚ ਛੱਡ ਦਿੱਤਾ। ਵੀ ਜਿਹੜੇ ਹਾਲਾਤ ਆ ਉਹ ਮਾੜੇ ਤੋਂ ਮਾੜੇ ਬਿਲਡਿੰਗਾਂ ਤੇ ਜਿਹੜੇ ਹੁੰਦੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜੋ ਦਰਸਾ ਰਿਹਾ ਵੀ ਸਰਕਾਰਾਂ ਜਿਹੜੀਆਂ ਉਹ ਬਿਨਾਂ ਜਿਹੜੀ ਪਰਵਾਹ ਕੀਤੇ ਇਹ ਬਿਲਡਿੰਗਾਂ ਦੀ ਜਿਹੜੇ ਰੱਖ ਰਖਾਵ ਜਿਹੜੀਆਂ ਉਹ ਕਰਦੀਆਂ ਨਹੀਂ ਦਿਖ ਰਹੀਆਂ ਤੇ ਨਵੀਆਂ ਬਿਲਡਿੰਗਾਂ ਨੂੰ ਜਿਹੜੀਆਂ ਬਣਾ ਕੇ ਉਹ ਅਧਿਕਾਰੀਆਂ ਨੂੰ ਸੌਂਪੀਆਂ ਜਾ ਰਹੀਆਂ ਤੇ ਉੱਥੇ ਕੰਮਕਾਜ ਜਿਹੜੇ ਆ ਸ਼ੁਰੂ ਕੀਤੇ ਜਾ ਰਹੇ ਨੇ। ਲੇਕਿਨ ਨਵੀਆਂ ਬਿਲਡਿੰਗਾਂ ਬਣਾਉਣੀਆਂ ਬੜੀ ਵਧੀਆ ਗੱਲ ਹੈ, ਬੜੀ ਵਧੀਆ ਉਪਰਾਲਾ, ਲੇਕਿਨ ਪੁਰਾਣੀਆਂ ਬਿਲਡਿੰਗਾਂ ਦੀ ਵੀ ਦੇਖ ਰੇਖ ਕਰਨਾ ਉਨੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਜਿੰਨੀ ਨਵੀਆਂ ਬਿਲਡਿੰਗਾਂ ਬਣਾ ਕੇ ਅਫਸਰਾਂ ਨੂੰ ਜਿਹੜੇ ਅਧੀਨ ਕਰਨ ਦਾ ਜਿਹੜਾ ਕੰਮ ਹੈ ਉਹ ਸੌਂਪਿਆ ਜਾਂਦਾ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।